ਵੱਖ-ਵੱਖ ਥਾਵਾਂ ਤੇ ਡਿੱਗ ਰਹੇ ਹੈ, ਚੌਂਕੀਆਂ ਤੇ, ਮੰਦਰਾਂ ਤੇ, ਔਰ ਇਹ ਹਮਲੇ ਹੋ ਰਹੇ ਹੈ। ਮੈਨੂੰ ਸ਼ੰਕਾ ਹੈ ਕਿ ਹੋਰ ਵੀ ਇਸ ਤਰ੍ਹਾਂ ਦੇ ਹਮਲੇ ਹੋ ਸਕਦੇ ਹੈ। ਪ੍ਰਤਾਪ ਸਿੰਘ ਬਾਜਵਾ ਤੇ ਇੱਥੋਂ ਦੀ ਸਰਕਾਰ ਨੇ ਪਰਚਾ ਦਰਜ ਕਰਕੇ ਉਹਨਾਂ ਨੂੰ ਬੁਲਾਉਣਾ ਸ਼ੁਰੂ ਕਰਤਾ। ਇਹ ਸੰਵਿਧਾਨ ਦੀ ਉਲੰਘਣਾ ਹੈ। ਇਹ ਸੰਵਿਧਾਨ ਨੂੰ ਬਣਾਉਣ ਵਾਸਤੇ ਬਾਬਾ ਸਾਹਿਬ ਅੰਬੇਦਕਰ ਨੇ ਦੋ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ ਬਿਤਾਏ ਹੈ। ਇਸ ਸੰਵਿਧਾਨ ਨੂੰ ਉਸ ਸਮੇਂ ਬਣਾਉਣ ਵਾਸਤੇ ਚੌਂਹਠ ਲੱਖ ਰੁਪਏ ਦਾ ਖਰਚਾ ਹੋਇਆ। ਇੱਕ ਗਵਾਲਕਰ ਨਾਮ ਦਾ ਆਰਐਸਐਸ ਦਾ ਮੁਖੀ, ਜਿਹੜਾ ਉੱਨੀ ਸੌ ਉੱਨੀ ਸੌ ਚਾਲੀ ਤੋਂ ਲੈ ਕੇ ਉੱਨੀ ਸੌ ਪਚੱਤਰ ਤੱਕ ਰਿਹਾ, ਜਦੋਂ ਸੰਵਿਧਾਨ ਬਾਬਾ ਸਾਹਿਬ ਦਾ ਬਣਿਆ ਤੇ ਗਵਾਲਕਰ ਨੇ ਕਿਹਾ ਕਿ ਇਹ ਤਾਂ ਬਾਕੀ ਦੇਸ਼ਾਂ ਤੋਂ ਲਏ ਹੋਏ ਕਾਗਜ਼ ਜੋੜ ਕੇ ਇਕੱਠਾ ਕੀਤਾ ਇੱਕ ਸੰਵਿਧਾਨ ਹੈ, ਮੈਂ ਇਸ ਸੰਵਿਧਾਨ ਨੂੰ ਨਹੀਂ ਮੰਨਦਾ। ਉਹਨੇ ਉਹਨੇ ਆਪਦੀ ਕਿਤਾਬ ਜਿਹਦਾ ਨਾਂ ਹੈ ਬੰਚ ਆਫ ਥਾਟਸ, ਕਿ ਇਹ ਮੇਰੇ ਖਿਆਲ ਹਨ, ਉਹਦੇ ਦੋ ਸੌ ਅਠੱਤੀਵੇਂ ਸਫੇ ਤੇ ਅੱਜ ਵੀ ਦਰਜ ਹੈ ਕਿ ਮੈਂ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਨਹੀਂ ਮੰਨਦਾ। ਇਹ ਉਹੀ ਉਹੀ ਬੀਜੇਪੀ ਦੇ ਲੋਕ ਹੈ ਜਿਹਨੂੰ ਆਰਐਸਐਸ ਚਲਾ ਰਹੀ ਹੈ। ਸੋ ਇਸ ਕਰਕੇ ਇਸ ਸੰਵਿਧਾਨ ਦਾ ਹੋਕਾ ਦੇਣ ਵਾਸਤੇ ਮੈਂ ਤੇ ਬਾਜਵਾ ਸਾਹਿਬ, ਰਾਹੁਲ ਗਾਂਧੀ ਤੇ ਖਰਗੇ ਸਾਹਿਬ ਦਾ ਸੁਨੇਹਾ ਤੇ ਬਾਬਾ ਰਾਓ ਭੀਮ ਸਾਹਿਬ ਅੰਬੇਦਕਰ ਦਾ ਸੰਦੇਸ਼ ਸਾਨੂੰ ਲੱਗਿਆ ਕਿ ਹੁਣ ਪੰਜਾਬ ਦੇ ਕੋਨੇ-ਕੋਨੇ ਵਿੱਚ ਲੈ ਕੇ ਜਾਣ ਦੀ ਲੋੜ ਹੈ। ਪੰਜਾਬ ਦਾ ਕਿਸਾਨ ਬਾਰਡਰ ਤੇ ਬੈਠਾ ਸੀ। ਪੰਜਾਬ ਦਾ ਕਿਸਾਨ ਕੀ ਮੰਗ ਰਿਹਾ ਹੈ? ਕਿ ਮੈਨੂੰ ਸਰਕਾਰੀ ਖਰੀਦ ਦੀ ਗਰੰਟੀ ਦਿੱਤੀ ਜਾਵੇ। ਲੇਕਿਨ ਪੰਜਾਬ ਦੇ ਕਿਸਾਨ ਨੂੰ, ਜਿਹੜਾ ਕਿਸਾਨ ਪੰਜਾਬ ਨੇ ਦੇਸ਼ ਦੀ ਆਜ਼ਾਦੀ ਤੇ ਅਖੰਡਤਾ ਦੀ ਲੜਾਈ ਲੜੀ, ਉਹਨੂੰ ਬਾਰਡਰ ਤੇ ਨਹੀਂ ਜਾਣ ਦਿੱਤਾ ਜਾ ਰਿਹਾ। ਦਿੱਲੀ ਦਿੱਲੀ ਕਿਸੇ ਦੀ ਰਿਆਸਤ ਨਹੀਂ ਹੈ। ਦਿੱਲੀ ਜਿੱਤਣ ਵਾਸਤੇ ਆਦੀਆਂ ਸਾਹਿਬ ਪੰਜਾਬ ਦੇ ਲੋਕਾਂ ਦਾ ਖੂਨ ਡੁੱਲਿਆ, ਇਸ ਕਰਕੇ ਦਿੱਲੀ ਆਜ਼ਾਦ ਹੋਈ ਹੈ। ਅੱਜ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ ਔਰ ਰਾਤ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਆਰਐਸਐਸ ਦੇ ਕਹਿਣ ਤੇ ਤੇ ਅਮਿਤ ਸ਼ਾਹ ਦੇ ਕਹਿਣ ਤੇ ਸੁੱਤੇ ਪਏ ਪੰਜਾਬ ਦੇ ਕਿਸਾਨਾਂ ਤੇ ਜਿਵੇਂ ਅਹਿਮਦ ਸ਼ਾਹ ਅਬਦਾਲੀ ਅਤਿਆਚਾਰ ਕਰਿਆ ਕਰਦਾ ਸੀ, ਰਾਤ ਨੂੰ ਅਟੈਕ ਕਰਤਾ, ਕੇਸਾਂ ਤੋਂ ਫੜ ਫੜ ਕੇ ਮੇਰੇ ਪੰਜਾਬ ਦੇ ਕਿਸਾਨਾਂ ਨੂੰ ਘੜੀਸਿਆ ਗਿਆ, ਮੇਰੀਆਂ ਭੈਣਾਂ ਦੀਆਂ ਚੁੰਨੀਆਂ ਲਾਹ ਲਾਹ ਕੇ ਉੱਥੋਂ ਭਜਾਇਆ ਗਿਆ, ਉਹਨਾਂ ਦੇ ਟਰੈਕਟਰ ਤੇ ਟਰਾਲੇ ਚੋਰੀ ਕਰ ਲਏ ਗਏ। ਇਹ ਸੰਵਿਧਾਨ ਦੀ ਉਲੰਘਣਾ ਹੈ। ਬਾਬਾ ਸਾਹਿਬ ਅੰਬੇਦਕਰ ਨੇ ਸਾਨੂੰ ਹੱਕ ਦਿੱਤਾ ਕਿ ਅਗਰ ਕੋਈ ਵਿਅਕਤੀ ਸਾਡੀ ਆਵਾਜ਼ ਨਹੀਂ ਸੁਣਦਾ ਤੇ ਅਸੀਂ ਉਹਨੂੰ ਆਪਣੀ ਆਵਾਜ਼ ਨਾਰੇ ਦੇ ਰਾਹੀਂ, ਧਰਨੇ ਦੇ ਰਾਹੀਂ, ਪ੍ਰਦਰਸ਼ਨ ਦੇ ਰਾਹੀਂ ਔਰ ਵਿਰੋਧ ਦੇ ਰਾਹੀਂ ਸੁਣਾ ਸਕਦੇ ਹਾਂ। ਲੇਕਿਨ ਸਾਨੂੰ ਕੁਚਲਿਆ ਗਿਆ ਮੇਰੇ ਸਤਿਕਾਰਯੋਗ ਭਰਾਓ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਆਰਐਸਐਸ ਦੇ ਤੇ ਅਮਿਤ ਸ਼ਾਹ ਦੇ ਇਸ਼ਾਰੇ ਤੇ ਖੇਡ ਰਿਹਾ। ਮੇਰੇ ਸਤਿਕਾਰਯੋਗ ਭਰਾਓ, ਇਹ ਤੁਹਾਨੂੰ ਅੱਜ ਮੈਂ ਇੱਥੇ ਦੱਸਣ ਵਾਸਤੇ ਆਇਆ। ਤੁਹਾਨੂੰ ਪਤਾ ਹੋਣਾ ਚਾਹੀਦਾ, ਜਦੋਂ ਦੇਸ਼ ਦਾ ਗ੍ਰਹਿ ਮੰਤਰੀ ਜਿਹੜੇ ਬਾਬਾ ਸਾਹਿਬ ਅੰਬੇਦਕਰ ਨੂੰ ਨਾਟਕ ਕਰਦੇ, ਦੇਸ਼ ਦਾ ਗ੍ਰਹਿ ਮੰਤਰੀ ਰਾਜਿਆ ਸਭਾ 'ਚ ਮੂੰਹ ਦੇ ਵਿੱਚੋਂ ਨਿਕਲ ਗਿਆ, ਕਹਿੰਦਾ ਕਿਆ ਅੰਬੇਦਕਰ ਅੰਬੇਦਕਰ ਲਗਾ ਰੱਖੀ ਹੈ, अगर इतनी बार भगवान का नाम लिया होता तो आप स्वर्गों में पहुंच जाते। ਅਸੀਂ ਇਹਦਾ ਵਿਰੋਧ ਕੀਤਾ ਕਿ ਐਸੇ ਲੋਕ ਹੈ, ਇਹਨਾਂ ਦੀਆਂ ਭਾਵਨਾ ਸਾਡੇ ਸਾਡੇ ਲੋਕਾਂ ਦੇ ਪ੍ਰਤੀ ਕੀ ਹੈ, ਬਾਬਾ ਸਾਹਿਬ ਅੰਬੇਦਕਰ ਦੇ ਪ੍ਰਤੀ। ਸੋ ਇਸ ਕਰਕੇ ਅੱਜ ਤੁਹਾਡੇ ਕੋਲੇ ਆਏ। ਉਧਰੋਂ ਉਧਰੋਂ ਬਾਜਵਾ ਸਾਹਿਬ ਯੁੱਧ ਛੇੜਤਾ, ਯੁੱਧ ਨਸ਼ਿਆਂ ਵਿਰੁੱਧ, ਜਿਹਦੀ ਪੋਲ ਰੋਜ਼ ਖੁੱਲ ਰਹੀ ਹੈ। ਲੋਕਾਂ ਦੇ ਘਰ ਢਾਉਣ ਦੇ ਨਾਲ ਨਸ਼ਾ ਖਤਮ ਨਹੀਂ ਹੋਏਗਾ, ਲੋਕਾਂ ਦੇ ਮੁਕੱਦਮੇ ਦਰਜ ਕਰਨ ਦੇ ਨਾਲ ਨਸ਼ਾ ਖਤਮ ਨਹੀਂ ਹੋਏਗਾ। ਭਗਵੰਤ ਮਾਨ ਸਿਆਂ, ਅਗਰ ਪੰਜਾਬ ਚੋਂ ਨਸ਼ਾ ਖਤਮ ਕਰਨਾ ਹੈ ਤਾਂ ਨੌਜਵਾਨਾਂ ਨੂੰ ਰੋਜ਼ਗਾਰ ਦੇਣਾ ਪਏਗਾ। ਉਹ ਸਵੇਰ ਨੌ ਵਜੇ ਕੰਮ ਤੇ ਜਾਣ ਤੇ ਸ਼ਾਮੀ ਪੰਜ ਵਜੇ ਆਪਣੇ ਕੰਮ ਤੇ ਆਉਣ, ਫਿਰ ਨਸ਼ਾ ਖਤਮ ਹੋਏਗਾ। ਮੈਨੂੰ ਕਹਿੰਦੇ ਕਹਿੰਦੇ ਅੱਠ ਹਜ਼ਾਰ ਮੁਕੱਦਮਾ ਦਰਜ ਕਰਤਾ। ਜਿਹੜਾ ਜਿਹੜਾ ਮੁੰਡਾ ਨਸ਼ਾ ਕਰਦਾ ਹੈ, ਉਹਦੇ ਮਾਂ ਤੇ ਬਾਪ ਦਾ ਕੀ ਕਸੂਰ ਹੈ? ਉਹ ਤਾਂ ਆਪ ਦੁਖੀ ਹੈ, ਉਹਨਾਂ ਦਾ ਤੁਸੀਂ ਘਰ ਢਾਤਾ। ਫਿਰ ਮੁੰਡਾ ਭਾਵੇਂ ਕਿੰਨਾ ਮਰਜ਼ੀ ਨਸ਼ਾ ਕਰਦਾ ਹੋਵੇ, ਜਦੋਂ ਉਹਦੇ ਤੇ ਪਰਚਾ ਹੋ ਗਿਆ ਨਾ, ਤੇ ਜਿਹੜੀ ਮਾਂ ਨੇ ਉਹਨੂੰ ਢਿੱਡ 'ਚ ਨੌ ਮਹੀਨੇ ਰੱਖਿਆ, ਉਹਨੂੰ ਜੇਲ੍ਹ 'ਚ ਮਿਲਣ ਮਾਂ ਨੂੰ ਜਾਣਾ ਪਏਗਾ, ਬਾਪ ਨੂੰ ਕਚਹਿਰੀ ਦੇ ਚੱਕਰ ਲਾਉਣੇ ਪੈਣਗੇ। ਮੁੰਡਾ ਤਾਂ ਮਰ ਹੀ ਜਾਂਦਾ ਹੈ ਜਿਹੜਾ ਨਸ਼ਾ ਕਰਦਾ ਹੈ, ਲੇਕਿਨ ਪਰਿਵਾਰ ਦਾ ਘਰ ਢਾਹ ਕੇ ਤੇ ਉਹ ਕਚਹਿਰੀਆਂ ਦੇ ਚੱਕਰ ਕਰਦਾ ਰਹਿੰਦਾ ਹੈ। ਉਹ ਵਿਚਾਰੇ ਆਪਦੀਆਂ ਦਿਹਾੜੀਆਂ ਤੇ ਕਾਰੋਬਾਰ ਛੱਡ ਕੇ ਕਚਹਿਰੀਆਂ ਤੇ ਜੇਲ੍ਹਾਂ ਦੇ ਚੱਕਰ ਤੇ ਹੋ ਜਾਂਦੇ ਹੈ ਤੇ ਉਹ ਪਰਿਵਾਰ ਵੀ ਮਰ ਜਾਂਦਾ ਹੈ। ਇਹਦੇ ਵਾਸਤੇ ਸਾਨੂੰ ਕੋਈ ਬਦਲਾਵ ਲੈ ਕੇ ਆਉਣਾ ਪਏਗਾ। ਪੰਜਾਬ ਦੀ ਵਿਧਾਨ ਸਭਾ 'ਚ ਮਗਰਲੇ ਸਾਢੇ ਤਿੰਨ ਸਾਲਾਂ ਚੋਂ ਸਾਡਾ ਲੀਡਰ ਖੜਾ ਹੋ ਕੇ ਲੜਾਈ ਲੜਦਾ ਹੈ, ਪ੍ਰਤਾਪ ਸਿੰਘ ਬਾਜਵਾ, ਔਰ ਪੱਚੀ ਵਾਰੀ ਕਿਹਾ, ਓਏ ਭਗਵੰਤ ਮਾਨ ਸਿਆਂ, ਘੱਟੋ ਘੱਟ ਪੰਦਰਾਂ ਦਿਨਾਂ ਦੀ ਬਹਿਸ ਰੱਖ, ਪੰਦਰਾਂ ਦਿਨਾਂ ਦੀ ਚਰਚਾ ਰੱਖ ਤੇ ਚਰਚਾ ਕਰੀਏ ਕਿ ਪੰਜਾਬ ਨੂੰ ਨਸ਼ੇ ਤੋਂ ਕਿਵੇਂ ਕੱਢਣਾ। ਐਵੇਂ ਮਿਹਣੇ ਨਾ ਲਾ ਵੀ ਤੁਹਾਡੀ ਸਰਕਾਰ ਵੇਲੇ ਹੋ ਗਿਆ, ਕੋਈ ਕਹਿੰਦਾ ਤੇਰੇ ਵੇਲੇ ਹੋ ਗਿਆ। ਇਹਦੇ ਨਾਲ ਮਸਲਾ ਹੱਲ ਨਹੀਂ ਹੋਣਾ। ਲੇਕਿਨ ਕੇਵਲ ਇੱਕ ਘੰਟਾ ਬੜੀ ਮੁਸ਼ਕਿਲ ਨਾਲ ਸਾਢੇ ਤਿੰਨ ਸਾਲਾਂ ਬਾਅਦ ਕੋਈ ਬਹਿਸ ਦਾ ਭਾਵੇਂ ਹੋਇਆ ਹੋਵੇ, ਇਹਦੇ ਤੇ ਪੰਦਰਾਂ ਦਿਨ ਚਰਚਾ ਕਰਨ ਦੀ ਲੋੜ ਹੈ। ਸਾਰੇ ਲੀਡਰ ਬੈਠ ਕੇ ਚਰਚਾ ਕਰਨ, ਸਾਰੀਆਂ ਪਾਰਟੀਆਂ ਬੈਠ ਕੇ ਚਰਚਾ ਕਰਨ, ਫੇਰ ਇਹ ਬਿਮਾਰੀ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਜਾਣੀ ਕਿ ਖਤਮ ਨਹੀਂ ਹੋ ਸਕਦਾ, ਇਹਨੂੰ ਘਟਾਇਆ ਜਾ ਸਕਦਾ। ਨਹੀਂ ਤਾਂ ਸਰਕਾਰਾਂ ਆਉਂਦੀਆਂ, ਕੋਈ ਕਹਿੰਦੀਆਂ ਅਸੀਂ ਡੇਢ ਮਹੀਨੇ 'ਚ ਨਸ਼ਾ ਖਤਮ ਕਰ ਦਿਆਂਗੇ, ਕੱਲ ਨੂੰ ਸਾਡਾ ਰਾਜ ਆ ਜਾਏਗਾ, ਅਸੀਂ ਵੀ ਡੇਢ ਮਹੀਨੇ 'ਚ ਨਸ਼ਾ ਨਹੀਂ ਖਤਮ ਕਰ ਸਕਾਂਗੇ। ਇਹਦੇ ਤੇ ਵਿਉਂਤਬੰਦੀ ਕਰਨੀ ਪੈਣੀ ਹੈ, ਇਹਦੇ ਤੇ ਵਿਚਾਰ ਕਰਨੇ ਪੈਣੇ, ਫੇਰ ਕੰਮ ਚੱਲੇਗਾ। ਆ ਪੰਜਾਬ ਦਾ ਪਾਣੀ ਥੱਲੇ ਜਾ ਰਿਹਾ ਹੈ, ਵੀਹ ਸਾਲਾਂ ਬਾਅਦ ਪੰਜਾਬ ਬਰਾਨੀ ਹੋ ਜਾਏਗਾ, ਪੰਜਾਬ ਪਾਣੀ ਦੀ ਲੜਾਈ ਲੜੇਗਾ। ਇਹ ਵੱਡੇ ਵੱਡੇ ਸਾਇੰਸਦਾਨਾਂ ਦੀਆਂ ਰਿਪੋਰਟਾਂ ਕਹਿ ਰਹੀਆਂ। ਲੇਕਿਨ ਸੁਣੋ ਧਿਆਨ ਨਾਲ, ਲੇਕਿਨ ਅਸੀਂ ਜੀਰੀ ਤੇ ਝੋਨਾ ਲਾਉਣੇ, ਕਣਕ ਤੇ ਝੋਨਾ, ਲੇਕਿਨ ਕਿਸਾਨ ਨੂੰ ਬਦਲਾ ਦਿਓ, ਬਦਲ ਦਿਓ। ਜੇ ਕਿਸਾਨ ਨੂੰ ਬਦਲ ਦਿਓਗੇ, ਕੋਈ ਫਸਲ ਦਿਓਗੇ, ਉਹਨੂੰ ਸਰਕਾਰੀ ਖਰੀਦ ਦੀ ਗਰੰਟੀ ਦਿਓਗੇ, ਤਾਂ ਫੇਰ ਕਿਸਾਨ ਝੋਨੇ ਤੋਂ ਬਦਲ ਕੇ ਹੋਰ ਕਿਸੇ ਫਸਲ ਤੇ ਜਾ ਸਕਦਾ ਹੈ। ਨਹੀਂ ਤਾਂ ਕਿਸਾਨ ਦੇ ਕੋਲੇ ਕੋਈ ਚਾਰਾ ਨਹੀਂ ਹੈ। ਕਹਿੰਦੇ ਪੋਲਿਊਸ਼ਨ ਬੜਾ ਹੁੰਦਾ ਹੈ, ਕਿਸਾਨ ਅੱਗ ਲਾ ਦਿੰਦਾ ਹੈ। ਬਈ ਜੇ ਅੱਗ ਨਾ ਲਾਵੇ ਤਾਂ ਪੰਜ ਹਜ਼ਾਰ ਰੁਪਿਆ ਕਿੱਲੇ ਮਗਰ ਕਿਸਾਨ ਦਾ ਜ਼ਿਆਦਾ ਖਰਚਾ ਹੁੰਦਾ ਹੈ। ਸਰਕਾਰ ਨੂੰ ਚਾਹੀਦਾ ਹੈ ਗੱਠਾਂ ਵਿਛਾਉਣ ਵਾਲੀਆਂ ਮਸ਼ੀਨਾਂ ਦੇਵੇ, ਸਰਕਾਰ ਗਰੰਟੀ ਲਵੇ ਕਿ ਗੱਠਾਂ ਚੱਕਾਂਗੇ, ਖਰੀਦਾਂਗੇ, ਫੇਰ ਲੋਕ ਅੱਗ ਨਹੀਂ ਲਾਉਣਗੇ। ਹੁਣ ਕਈ ਥਾਂ ਤੇ ਗੱਠਾਂ ਬਣਾ ਲੈਂਦੇ ਆ ਤਾਂ ਫੇਰ ਉਹ ਵਾਂਢਾਂ 'ਚ ਪਈਆਂ ਰਹਿੰਦੀਆਂ, ਕਰਨ ਕੀ? ਦੁਆਬੇ ਵਾਲਿਓ, ਇਹ ਹਾਲਾਤ ਨੇ ਪੰਜਾਬ ਦੇ ਅੰਦਰ। ਪੰਜਾਬ ਦਾ ਬਹੁਤ ਮਾੜਾ ਹਾਲ ਹੈ। ਕਹਿਣ ਨੂੰ ਤਾਂ ਕਹਿਣ ਨੂੰ ਤਾਂ ਅਸੀਂ ਸਿਉਣੇ ਦੀ ਚਿੜੀ ਕੁਹਾਇਆ ਕਰਦੇ ਸੀ, ਅੱਜ ਸਵਾ ਚਾਰ ਲੱਖ ਕਰੋੜ ਦਾ ਪੰਜਾਬ ਦੇ ਸਿਰ ਕਰਜ਼ਾ ਹੈ। ਹਸਪਤਾਲ ਖਾਲੀ ਪਏ ਹੈ, ਅੱਜ ਸਕੂਲ ਖਾਲੀ ਪਏ ਹੈ, ਪਟਵਾਰਖਾਨੇ ਖਾਲੀ ਪਏ ਹੈ। ਜਿਹੜੇ ਬਿਜਲੀ ਘਰ ਹੈ, ਇੱਕ ਲਾਈਨਮੈਨ ਕੋਲੇ ਚਾਲੀ ਪਿੰਡ ਹੈ, ਇੱਕ ਜੇਈ ਕੋਲੇ ਤੀਹ ਪਿੰਡ ਹੈ, ਇੱਕ ਪੰਚਾਇਤ ਦੇ ਸੈਕਟਰੀ ਕੋਲੇ ਅਠਾਰਾਂ ਪਿੰਡ ਹੈ, ਇੱਕ ਪਟਵਾਰੀ ਕੋਲੇ ਬਾਰਾਂ ਪਿੰਡ ਹੈ। ਕਿਵੇਂ ਕੰਮ ਚੱਲੂਗਾ? ਇੱਕ ਪੁਲਿਸ ਸਟੇਸ਼ਨ ਦੇ ਵਿੱਚ ਅਠਾਰਾਂ ਮੁਲਾਜ਼ਮ ਹੈ, ਸੌ ਪਿੰਡ ਹੈ ਸ਼ਾਮ ਚੁਰਾਸੀ ਤੇ ਅਠਾਰਾਂ ਪੁਲਿਸ ਵਾਲੇ। ਕਿਵੇਂ ਨਸ਼ਾ ਬੰਦ ਹੋਏਗਾ? ਕਿਵੇਂ ਲੁੱਟਾਂ ਖੋਹਾਂ ਬੰਦ ਹੋਣਗੀਆਂ? ਕਿਉਂ ਨਹੀਂ ਇੱਕ ਪਿੰਡ ਤੇ ਇੱਕ ਪੁਲਿਸ ਵਾਲਾ? ਕਿਉਂ ਨਹੀਂ ਡਾਕਟਰ ਪੂਰੇ? ਕਿਉਂ ਨਹੀਂ ਮਾਸਟਰ ਪੂਰੇ? ਇਹਦੇ ਵਾਸਤੇ ਪੈਸਾ ਚਾਹੀਦਾ ਹੈ। ਕਿਉਂ ਨਹੀਂ ਇੱਕ ਪਿੰਡ ਤੇ ਇੱਕ ਗ੍ਰਾਮ ਸੇਵਕ? ਕਿਉਂ ਨਹੀਂ ਇੱਕ ਪਿੰਡ ਤੇ ਇੱਕ ਪਟਵਾਰੀ? ਕਿਉਂ ਨਹੀਂ ਇੱਕ ਪਿੰਡ ਤੇ ਇੱਕ ਲਾਈਨਮੈਨ? ਕਿਉਂ ਪੈਸੇ ਨਹੀਂ ਹੈ? ਭਰਤੀ ਕਿੱਥੋਂ ਕਰਨ? ਪੰਜਾਬ ਸਿਰ ਸਵਾ ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾ ਹੈ। ਕੱਲ ਨੂੰ ਕਾਂਗਰਸ ਦਾ ਰਾਜ ਆਏਗਾ, ਕਿਵੇਂ ਭਰਤੀ ਕਰਾਂਗੇ? ਸਾਨੂੰ ਪੰਜਾਬ ਨੂੰ ਆਤਮ ਨਿਰਭਰ ਬਣਾਉਣਾ ਪਏਗਾ, ਪੰਜਾਬ ਨੂੰ ਪੈਸੇ ਵਾਲਾ ਬਣਾਉਣਾ ਪਏਗਾ, ਫਿਰ ਨੌਕਰੀਆਂ ਦੇਵਾਂਗੇ। ਫਿਰ ਉਹਨਾਂ ਨੌਕਰੀਆਂ ਦੇ ਨਾਲ ਅਸੀਂ ਨਸ਼ਾ ਘਟਾਵਾਂਗੇ। ਨੌਕਰੀ ਮਿਲਣੀ ਨਹੀਂ। ਜਿਹੜਾ ਬੰਦਾ ਰਿਟਾਇਰ ਹੋ ਜਾਂਦਾ, ਪਿੰਡਾਂ ਦੇ ਵਿੱਚ ਸਫਾਈ ਕਰਮਚਾਰੀ ਰਿਟਾਇਰ ਹੋ ਗਏ, ਸ਼ਹਿਰਾਂ ਦੇ ਵਿੱਚ, ਸ਼ਹਿਰ ਛੋਟਾ ਸੀ ਹੁਸ਼ਿਆਰਪੁਰ, ਬੰਦੇ ਪੱਚੀ ਸਨ, ਸ਼ਹਿਰ ਵੱਡਾ ਹੋ ਗਿਆ, ਬੰਦੇ ਪੰਦਰਾਂ ਰਹਿ ਗਏ, ਕਿਉਂਕਿ ਜਿਹੜਾ ਰਿਟਾਇਰ ਹੋ ਜਾਂਦਾ ਹੈ ਉਹਨੂੰ ਕੋਈ ਦੁਬਾਰੇ ਭਰਤੀ ਨਹੀਂ ਕਰ ਰਿਹਾ। ਸਰਕਾਰ ਕੋਲੇ ਪੈਸੇ ਹੈ ਨਹੀਂ ਚਾਲੀ ਹਜ਼ਾਰ ਰੁਪਇਆ ਦੇਣ ਨੂੰ, ਫਜ਼ੂਲ ਖਰਚੀ ਤੇ ਲਾਇਆ ਜਾ ਰਿਹਾ ਹੈ। ਅਸੀਂ ਫਜ਼ੂਲ ਖਰਚੀ ਬਚਾਵਾਂਗੇ। ਆ ਭਗਵੰਤ ਸਿੰਘ ਮਾਨ, ਇਹਨੇ ਇੱਕ ਹਜ਼ਾਰ ਕਰੋੜ ਰੁਪਇਆ ਕੇਵਲ ਮਸ਼ਹੂਰੀਆਂ ਵਾਸਤੇ ਰੱਖਿਆ। ਬੋਰਡ ਇੱਥੋਂ ਲੈ ਕੇ ਚੰਡੀਗੜ੍ਹ ਤੱਕ ਇੰਨੀਆਂ ਨੌਕਰੀਆਂ ਦੇਤੀਆਂ, ਇੰਨੀਆਂ ਨੌਕਰੀਆਂ ਦੇਤੀਆਂ, ਇੰਨੀਆਂ ਨੌਕਰੀਆਂ ਦੇਤੀਆਂ। ਤੁਹਾਡੇ ਵਰਗਾ ਢਾਈ ਸੌ ਕਿਲੋਮੀਟਰ ਪੜ੍ਹਦਾ ਜਾਂਦਾ ਹੈ ਤੇ ਵਾਕਈ ਸੋਚਦਾ ਹੈ ਕਿ ਸ਼ਾਇਦ ਕੋਈ ਨੌਕਰੀ ਦਿੱਤੀ ਹੋਵੇ। ਤੁਹਾਡੇ ਪਿੰਡ 'ਚ ਕਿਸੇ ਨੂੰ ਨੌਕਰੀ ਮਿਲੀ ਹੈ? ਤੁਹਾਡੇ ਪੇਕਿਆਂ 'ਚ ਮਿਲੀ ਹੈ? ਤੁਹਾਡੇ ਨਾਨਕੀ ਮਿਲੀ ਹੈ? ਤੁਹਾਡੇ ਕੁੜਮਾਂ ਦੇ ਮਿਲੀ ਹੈ? ਤੇ ਜੇ ਕਿਤੇ ਨਹੀਂ ਮਿਲੀ, ਇਹ ਸਾਡੀ ਗੱਲ ਤੇ ਨਾ ਵਿਸ਼ਵਾਸ ਕਰੋ, ਆਪਦੀਆਂ ਰਿਸ਼ਤੇਦਾਰੀਆਂ 'ਚ ਪੁੱਛੋ ਤੇ ਜੇ ਕਿਤੇ ਨੌਕਰੀ ਨਹੀਂ ਮਿਲੀ ਤੇ ਫਿਰ ਬੋਰਡ ਕਿਉਂ ਲਾਏ ਆ? ਉਹਨੇ ਬੋਰਡ ਇੰਨੇ ਲਾਤੇ ਕਿ ਜਿਹੜਾ ਬੰਦਾ ਟੈਲੀਵਿਜ਼ਨ ਨਹੀਂ ਵੇਖਦਾ, ਕਿਉਂਕਿ ਟੈਲੀਵਿਜ਼ਨ ਵੀ ਅੱਜ ਕੱਲ੍ਹ ਖਰੀਦੇ ਵੇ ਆ, ਜਿਹੜਾ ਬੰਦਾ ਖੇਤੋਂ ਨਿਕਲਦਾ ਤੇ ਬੱਸ ਤੇ ਜਾਂਦਾ, ਉਹ ਵਿਚਾਰਾ ਪੜ੍ਹਦਾ ਵੀ ਵਾਕਈ ਇੰਨੇ। ਐਵੇਂ ਕੇਜਰੀਵਾਲ ਕਰਦਾ ਸੀ ਦਿੱਲੀ ਦੇ ਵਿੱਚ, ਬੋਰਡ ਹੀ ਬੋਰਡ, ਬੋਰਡ ਹੀ ਬੋਰਡ, ਇਹ ਦਿੱਲੀ ਮਾਡਲ ਹੈ, ਇਹ ਦਿੱਲੀ ਮਾਡਲ ਹੈ। ਅੱਜ ਦਿੱਲੀ ਮਾਡਲ ਦਾ ਕੀ ਹੋਇਆ ਬਈ?
ਇਹ ਇਨਕਲਾਬੀਆਂ ਦਾ ਕੀ ਹੋਇਆ? ਇਹ ਛੋਟੀ ਕਾਰ ਤੇ ਚੱਲਣ ਵਾਲਿਆਂ ਦਾ ਕੀ ਹੋਇਆ? ਇਹ ਵੀਆਈਪੀ ਕਲਚਰ ਖਤਮ ਕਰਨ ਵਾਲਿਆਂ ਦਾ ਕੀ ਹੋਇਆ? ਅੱਜ ਉਹੀ ਤਿੰਨ ਤਿੰਨ ਸੌ ਗੱਡੀ ਹੈ। ਸੋ ਮੇਰੇ ਕਹਿਣ ਦਾ ਮਤਲਬ, ਇਹਨਾਂ ਨੇ ਪੰਜਾਬ ਨੂੰ ਲੁੱਟ ਕੇ ਖਾ ਲਿਆ ਹੈ। ਪੰਜਾਬ ਮਾਰਤਾ, ਪੰਜਾਬ ਡਬੋਤਾ, ਪੰਜਾਬ ਦਾ ਉਹ ਹਾਲ ਕਰਤਾ ਜਿਹੜਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਪੱਚੀ ਵਰੇ ਪੰਜਾਬ ਪਿੱਛੇ ਬਹਿ ਗਿਆ। ਇੱਕ ਸਕੂਲ ਦਾ ਪ੍ਰਿੰਸੀਪਲ ਅਗਰ ਚੰਗਾ ਹੋਵੇ ਤਾਂ ਦਾਖਲਾ ਵੱਧ ਜਾਂਦਾ ਹੈ। ਇੱਕ ਸਕੂਲ ਦਾ ਪ੍ਰਿੰਸੀਪਲ ਨਲਾਇਕ ਆ ਜੇ ਤਾਂ ਸਕੂਲ ਦੇ ਵਿੱਚ ਦਾਖਲਾ ਘਟ ਜਾਂਦਾ ਹੈ। ਅਸੀਂ ਮੈਨੇਜਰ ਹੁੰਨੇ ਆ, ਮੁੱਖ ਮੰਤਰੀ ਮੈਨੇਜਰ ਹੁੰਦਾ ਸਟੇਟ ਦਾ। ਜੇ ਮੁੱਖ ਮੰਤਰੀ ਕਮਜ਼ੋਰ ਆ ਗਿਆ, ਮਾੜਾ ਆ ਗਿਆ, ਤਾਂ ਸਟੇਟ ਪੱਚੀ ਵਰੇ ਪਿੱਛੇ ਹੋ ਗਈ। ਪੱਚੀ ਵਰੇ। ਇੱਕ ਘਰ ਦਾ ਮੁਖੀ ਮੁੰਡਾ ਪੰਜ ਸਾਲ ਅੱਗੇ ਲੱਗ ਜੇ, ਘਰ ਬਰਬਾਦ ਕਰ ਦਿੰਦਾ ਜੇ ਨਲਾਇਕ ਹੋਵੇ। ਇੱਕ ਮੁੰਡਾ ਚੰਗਾ ਹੋਵੇ, ਉਹ ਜ਼ਮੀਨ ਤੋਂ ਚੱਕ ਕੇ ਆਪਦੇ ਪਿਓ ਦਾ ਘਰ ਉੱਤੇ ਲੈ ਜਾਂਦਾ, ਟਰੈਕਟਰ ਤੋਂ ਚੱਕ ਚੱਕ ਕੇ। ਜਿਹੜਾ ਵਿਅਕਤੀ ਟਰੈਕਟਰ ਚਲਾਉਂਦਾ ਸੀ, ਜਿਹੜਾ ਸਾਈਕਲ ਤੇ ਚੱਲਿਆ ਕਰਦਾ ਸੀ, ਮਜ਼ਦੂਰੀਆਂ ਕਰਦਾ ਸੀ, ਅੱਜ ਉਸ ਵਿਅਕਤੀ ਨੇ ਆਪਣੇ ਬਾਪ ਦਾ ਨਾਮ ਵੀ ਬਣਾਇਆ ਤੇ ਆਪਦੇ ਇਲਾਕੇ ਦੇ ਵਿੱਚ ਤੁਹਾਡੇ ਚਰਨਾਂ ਦੇ ਥੱਲੇ ਪਈ ਮਿੱਟੀ ਨੂੰ ਮੱਥੇ ਤੇ ਲਾ ਲਾ ਕੇ ਇਸ ਬੰਦੇ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਆਪਣਾ ਨਾਮ ਪੈਦਾ ਕੀਤਾ। ਪਵਨ ਆਦੀਆਂ ਉਹ ਹੈ। ਇਹ ਉਹ ਪੁਰਾਣੇ ਪਵਨ ਆਦੀਆਂ ਜੀ ਕਹਿੰਦੇ ਹੁੰਦੇ ਆ, ਬੰਬੇ ਮਤਲਬ ਮਰ ਗਿਆ ਪਵਨ ਆਦੀਆਂ, ਅਭੀ ਲਗਾਓ ਅਭੀ ਆਰਾਮ। ਇਹ ਪੁਰਾਣੇ ਸਮੇਂ ਦੇ ਵਿੱਚ ਬੱਸ ਸਟੈਂਡਾਂ 'ਚ ਮਿਲਦੀਆਂ ਹੁੰਦੀਆਂ, ਇਸ ਦੀਆਂ ਮੱਲਮ ਲੈ ਕੇ ਤੁਰੇ ਫਿਰਦੇ ਸੀ। ਇਹ ਉਹ ਪਵਨ ਆਦੀਆਂ ਜਿਹਦੇ ਪੈਰ 'ਚ ਤਾਕਤ ਹੋਵੇ। ਪਵਨ ਆਦੀਆਂ ਦੇ ਲਈ ਕਹਿਣਾ ਚਾਹਣਾ, हो जिसके पाँव में ताकत वो चल के रहता है, हो जिसके पाँव में ताकत वो चल के रहता है, जमाना लाख गिराए वो संभल के रहता है। हो जिस चिराग में ताकत, हो जिस चिराग में ताकत उजाला करने की, दुनिया लाख बुझाए वो जल के रहता है, वो जल के रहता है। ਇਹ ਉਹ ਚਿਰਾਗ ਹੈ ਪਵਨ ਆਦੀਆਂ। ਮੈਂ ਦੁਆਬੇ ਦੀ ਇੱਕ ਕਹਾਣੀ ਹੈ, ਜਿਹਦੇ ਕੋਲੇ ਜਾਂਦੇ ਕਹਿੰਦੇ ਦੁਆਬੇ 'ਚ ਘੱਟ ਇਕੱਠ ਜਿਹੜਾ ਘੱਟ ਹੁੰਦਾ। ਇਹ ਅਕਸਰ ਹੀ ਜਿਹੜੇ ਦੁਆਬੀਏ ਹੈ, ਜਿਹਨੂੰ ਮਿਲ ਲੈਂਦੇ ਉਹ ਕਹਿੰਦੇ ਬਾਈ ਤੁਹਾਡੇ ਮਾਲਵੇ 'ਚ ਜ਼ਿਆਦਾ ਇਕੱਠ ਹੁੰਦਾ, ਸਾਡੇ ਇੱਧਰ ਘੱਟ ਹੁੰਦਾ। ਲੇਕਿਨ ਅੱਜ ਦਾ ਰਿਕਾਰਡ ਤੋੜਤੇ ਪਵਨ ਆਦੀਆਂ ਨੇ। ਇਹ ਜ਼ੋਰ ਨਹੀਂ ਲਾਉਂਦੇ। ਅੱਜ ਵੱਟ ਕਰਤੇ ਛਿਆਲੀ ਡਿਗਰੀ 'ਚ ਜਿੰਨੇ ਲੋਕ ਤੁਸੀਂ ਅੱਜ ਆਏ ਹੋ ਆਦੀਆਂ ਸਾਹਿਬ ਨੂੰ ਆਸ਼ੀਰਵਾਦ ਦੇਣ ਵਾਸਤੇ ਔਰ ਸਾਨੂੰ ਸੁਣਨ ਵਾਸਤੇ, ਮੇਰਾ ਸਿਰ ਝੁਕਦਾ ਹੈ। ਹਜੇ ਟ੍ਰੇਲਰ ਹੈ, ਹਜੇ ਇਹਨੇ ਮੇਰੇ ਵੱਡੇ ਭਰਾ ਨੇ ਅੱਧੀ ਤਾਕਤ ਲਾਈ ਹੈ, ਅੱਧੀ ਤਾਕਤ। ਬਾਜਵਾ ਸਾਹਿਬ, ਤੁਸੀਂ ਸਰਕਾਰ ਬਣਾਉਣੀ ਹੈ, ਤੁਸੀਂ ਵਜ਼ੀਰੀਆਂ ਦੇਣੀਆਂ, ਮੇਰੀ ਬੇਨਤੀ ਹੈ ਆ ਗਿਲਜੀਆਂ ਸਾਹਿਬ ਵਰਗੇ ਲੋਕ ਤੇ ਪਵਨ ਆਦੀਆਂ ਵਰਗੇ ਲੋਕਾਂ ਨੂੰ ਭੁੱਲ ਨਾ ਜਾਇਓ। ਇਹ ਸ਼ਰੀਫ ਲੋਕ ਹੈ, ਇਹ ਇਹ ਲੋਕਾਂ 'ਚ ਰਹਿਣ ਵਾਲੇ ਲੋਕ ਹੈ। ਇਹ ਜਿਹੜੇ ਵੱਡੇ ਵੱਡੇ ਸਰਦਾਰ ਤੇ ਵੱਡੀਆਂ ਵੱਡੀਆਂ ਗੱਡੀਆਂ ਵਾਲੇ ਤਾਂ ਹੈ ਨਹੀਂ, ਪਰ ਇਹਨਾਂ ਦਾ ਦਿਲ ਵੱਡਾ ਹੈ। ਇਸ ਗੱਲ ਤੇ ਇਧਰਲੇ ਪਾਸੇ, ਹੁਸ਼ਿਆਰਪੁਰ ਵਾਲੇ ਪਾਸੇ ਤੁਸੀਂ ਲੋਕਾਂ ਨੇ ਨਿਗਾਹ ਮਾਰਨੀ ਹੈ ਔਰ ਅਸੀਂ ਰਲ ਕੇ ਇਸ ਗੱਲ ਤੇ ਪਹਿਰਾ ਦੇਣਾ ਹੈ ਕਿ ਇਹੋ ਜਿਹੇ ਲੋਕ ਜਿਹੜੇ ਦਰੀਆਂ ਝਾੜ ਝਾੜ ਕੇ ਆਏ ਹੋਣ, ਇਹ ਨਹੀਂ ਕੋਈ ਤਕੜਾ ਸਰਮਾਏਦਾਰ ਪੈਸੇ ਨਾਲ ਆ ਜੇ, ਇਹੋ ਜਿਹੇ ਲੋਕ ਜਿਹੜੇ ਦਰੀਆਂ ਝਾੜ ਝਾੜ ਕੇ ਆਏ ਹੋਣ ਤੇ ਜਿਨ੍ਹਾਂ ਨੇ ਆਪਣੇ ਪੈਰਾਂ ਤੇ ਆਪ ਖੜੇ ਹੋਏ ਹੋਣ, ਇਹੋ ਜਿਹੇ ਲੋਕਾਂ ਨੇ ਕਾਂਗਰਸ ਪਾਰਟੀ ਨੂੰ ਆਉਣ ਵਾਲੇ ਦਿਨਾਂ 'ਚ ਮਜ਼ਬੂਤ ਕਰਨਾ ਹੈ। ਮੇਰੀ ਗੱਲ ਯਾਦ ਰੱਖਿਓ, ਕਿਉਂਕਿ ਬਾਜਵਾ ਸਾਹਿਬ ਤੇ ਅਸੀਂ ਲੋਕ ਥੱਲਿਓਂ ਚੱਲ ਕੇ ਆਏ ਹਾਂ, ਲੜਾਈਆਂ ਲੜ ਕੇ ਆਏ ਹਾਂ, ਦਰੀਆਂ ਵਿਛਾ ਕੇ ਆਏ ਹਾਂ। ਯੂਥ ਕਾਂਗਰਸ ਤੋਂ ਲੈ ਕੇ ਇੱਥੋਂ ਤੱਕ ਦਾ ਸਫ਼ਰ ਬਾਜਵਾ ਸਾਹਿਬ ਤੇ ਅਸੀਂ ਤੈਅ ਕਰਕੇ ਆਏ ਹਾਂ। ਸੋ ਕਿਸੇ ਪ੍ਰਕਾਰ ਦੀ ਚਿੰਤਾ ਨਾ ਕਰੋ, ਤਕੜੇ ਰਹੋ, ਹੌਸਲੇ 'ਚ ਰਹੋ, ਹਿੰਮਤ 'ਚ ਰਹੋ ਔਰ ਆਪਣਾ ਆਪਣੇ ਨਿਸ਼ਾਨੇ ਤੇ ਰਹੋ। ਕੋਈ ਦੁਨੀਆ ਦੀ ਤਾਕਤ ਤੁਹਾਨੂੰ ਆਪਣੇ ਨਿਸ਼ਾਨੇ ਤੇ ਪਹੁੰਚਣ ਤੋਂ ਰੋਕ ਨਹੀਂ ਸਕਦੀ।